ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ, ਜੇ ਮਦਦ ਨਹੀਂ ਨਾ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇੱਕ ਆਹ ਛੋਟੀ ਜਿਹੀ ਬੱਚੀ ਆ, ਇਹਦਾ ਇਲਾਜ ਤਕਰੀਬਨ 6 ਮਹੀਨਿਆਂ ਤੋਂ ਚੱਲ ਰਿਹਾ ਤੇ ਘਰ ਦੇ ਹਾਲਾਤ ਨੇ ਜਿਹੜੇ ਇਹਨਾਂ ਨੇ ਸਾਰਾ ਵਿਚਾਰਿਆਂ ਨੇ ਆਪਦਾ ਵੇਚ ਵੱਟ ਕੇ ਜਿਹੜਾ ਵੀ ਕੁਛ ਸੀਗਾ ਹਨਾ, ਆਪਦਾ ਸਾਰਾ ਕੁਝ ਲਾ ਚੁੱਕੇ ਨੇ ਇਹ। ਤੇ ਹੁਣ ਪੰਜਾਬੀਆਂ ਨੂੰ ਸਾਰਿਆਂ ਨੂੰ ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਆ, ਉਹਨਾਂ ਨੂੰ ਇੱਕ ਬੇਨਤੀ ਕਰਦੇ ਆ ਬਈ ਇਹ ਪਰਿਵਾਰ ਦੀ ਵੀ ਬਾਂਹ ਫੜੀ ਜਾਵੇ। ਜਿਵੇਂ ਤੁਸੀਂ ਪਿਛਲੇ ਵਾਰ ਜਿੰਨੀਆਂ ਅਸੀਂ ਵੀਡੀਓ ਪਾਈ ਸਾਰਿਆਂ ਦੀ ਮਦਦ ਕੀਤੀ ਹੈ, ਤੇ ਇਸ ਪਰਿਵਾਰ ਦੀ ਵੀ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਮਦਦ ਜ਼ਰੂਰ ਕਰਿਓ, ਕਿਉਂਕਿ ਬਈ ਇਹ ਛੋਟੀ ਜਿਹੀ ਕੁੜੀ ਆ ਹਨਾ, ਤੇ ਤਰਸਯੋਗ ਹਾਲਾਤ ਆ ਇਹਨਾਂ ਦੇ ਘਰ ਦੇ ਵੀ। ਤੇ ਇਹਨੂੰ ਅੰਤੜੀਆਂ ਦੀ ਪ੍ਰੋਬਲਮ ਆ, ਅੰਤੜੀਆਂ 'ਚ ਗੰਢ ਆ ਕਹਿੰਦੇ, ਡਾਕਟਰ ਕਹਿੰਦੇ ਇਹਦਾ ਆਪਰੇਸ਼ਨ ਹੋਣਾਗਾ। ਆਪਰੇਸ਼ਨ ਤੇ ਤੁਹਾਨੂੰ ਪਤਾ ਹੀ ਆ ਵੀ ਖਰਚਾ ਬਹੁਤ ਹੋਣਾ। ਤੇ ਜਿਹੜਾ ਇਹਨਾਂ ਦਾ 5 ਲੱਖ ਵਾਲਾ ਕਾਰਡ ਆ ਨਾ ਉਹ ਚੱਲਿਆ, ਸਰਕਾਰੀ ਡਾਕਟਰ ਵੀ ਜਵਾਬ ਦੇ ਗਏ ਇੱਥੇ ਵਧੀਆ ਇਲਾਜ ਨਹੀਂ ਹੋਣਾ। ਤੇ ਤਾਂ ਕਰਕੇ ਤੁਹਾਡੇ ਅੱਗੇ ਅਪੀਲ ਕਰ ਰਹੇ ਆ। ਤੇ ਪਿੰਡ ਕਿਹੜਾ ਹੈ? ਬਦਿਆਲਾ ਹੀ ਨਾ? ਬਦਿਆਲੇ ਪਿੰਡ ਬਈ, ਤੇ ਬਠਿੰਡਾ ਜ਼ਿਲ੍ਹਾ ਹੈਗਾ। ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਥੋੜ੍ਹੀ ਤੋਂ ਬਾਕੀ ਮਨੀਸ਼ ਤੂੰ ਦੱਸ ਲੈ ਫੜਾ ਮੈਨੂੰ ਮਾੜੇ ਬਾਕੀ ਗੱਲਬਾਤ। ਲੈ ਫੜਾਈ, ਕਾਲੇ ਫੜ ਲਾ ਮਾੜਾ। ਆ ਲੈ।
ਹਾਂ ਬਾਈ, ਗੱਲ ਇਹ ਹੈ ਵੀ ਬਦਿਆਲੇ ਪਿੰਡ ਆਏ ਸੀਗੇ।
ਹਾਂ।
ਬੱਚੀ ਹੈਗੀ 6 ਸਾਲ ਦੀ, ਤੇ ਜੇ ਆਪਾਂ ਗੱਲ ਕਰੀਏ ਅੰਤੜੀਆਂ ਦੀ ਪ੍ਰੋਬਲਮ ਆ, ਅੰਤੜੀਆਂ 'ਚ ਕਹਿੰਦੇ ਗੰਢ ਆ, ਹੁਣ ਉਹਦਾ ਆਪਰੇਸ਼ਨ ਹੋਣਾ। ਪਹਿਲਾਂ ਪਰਿਵਾਰ ਨਾਲ ਗੱਲ ਵੀ ਕਰੀ ਸੀ, ਜਿਹੜਾ ਬਾਈ ਹੈਗਾ ਪਹਿਲਾਂ ਇਹਦਾ ਕੁੜੀ ਦਾ ਪਿਓ, 6 ਸਾਲਾਂ ਦੀ ਬੱਚੀ ਦਾ, ਉਹਦੇ ਪਹਿਲਾਂ ਤਿੰਨ ਆਪਰੇਸ਼ਨ ਹੋ ਚੁੱਕੇ ਆ, ਉਹ ਵੀ ਵਿਚਾਰਾ ਪਹਿਲਾਂ ਹੀ ਮੰਜੇ 'ਚ ਆ। ਤੇ ਇਹ ਜਿਹੜੀ ਇਹ ਬੱਚੀ ਦੀ ਮਾਤਾ ਆ ਗਈ ਭੈਣ ਸਾਡੀ, ਇਹ ਲਗਾਤਾਰ ਤੁਸੀਂ ਦੇਖ ਸਕਦੇ ਹੋ, ਇਹ ਵਿਚਾਰੀ ਹਮੇਸ਼ਾ ਘਰ ਦਾ ਗੁਜ਼ਾਰਾ ਕਿਵੇਂ ਕਰਦੀ ਹੈ ਵੀ ਲੋਕਾਂ ਦੇ ਘਰਾਂ 'ਚ ਜਾ ਕੇ ਪਸ਼ੂਆਂ ਦਾ ਗੋਹਾ ਕੂੜਾ ਕਰਕੇ ਜਾਂ ਹੋਰ ਹਨਾ ਦਿਹਾੜੀ ਕਰਕੇ ਵਿਚਾਰੀ ਕਰਦੀ ਆ। ਹੁਣ ਜਦੋਂ ਘਰ ਦਾ ਖਰਚਾ ਨਹੀਂ ਚੱਲਦਾ ਤਾਂ ਆਪਰੇਸ਼ਨ ਕਿੱਥੋਂ ਕਰਾ ਲੂ? ਆਪਰੇਸ਼ਨ ਦੀ ਲੋੜ ਆ। ਅਸੀਂ ਤਾਂ ਇਹੀ ਕਹਿਣੇ ਆ ਵੀ ਜਿਹੜਾ ਵੀ ਭੈਣ ਭਾਈ ਹਨਾ ਮਦਦ ਕਰ ਸਕਦਾ, ਉਹ ਪੈਸਿਆਂ ਵਾਲੇ ਪਾਸਿਓਂ ਚਾਹੇ ਰੁਪਈਆ ਦਿਓ, ਚਾਹੇ 10 ਰੁਪਏ, ਚਾਹੇ 1000 ਰੁਪਏ ਹਨਾ, ਜ਼ਰੂਰ ਪਾਇਓ। ਅਸੀਂ ਖਾਤਾ ਨੰਬਰ ਤੇ ਇਹਨਾਂ ਦਾ ਮੋਬਾਈਲ ਨੰਬਰ ਪਾਵਾਂਗੇ, ਉਹਦੇ ਤੇ ਇਹਨਾਂ ਦੀ ਮਦਦ ਕਰੋ। ਤੇ ਸਭ ਤੋਂ ਵੱਡੀ ਗੱਲ ਇਹ ਵੀ ਹੈ, ਜਿਹੜਾ ਕੋਈ ਪੈਸੇ ਨਹੀਂ ਪਾ ਸਕਦਾ, ਉਹ ਪੈਸੇ ਨਾ ਵੀ ਪਾ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਵੀਡੀਓ ਸ਼ੇਅਰ ਹੋਈ ਜਾਂਦੀ ਆ, ਹੋ ਸਕਦਾ ਤੁਸੀਂ ਪੈਸੇ ਨਾ ਕਰ ਸਕਦੇ ਹੋ ਸੈਂਡ, ਗਾਹਾਂ ਵਾਲੇ ਉਹ ਬੰਦੇ ਕੋਲੇ ਵਗ ਜੇ ਜਿਹੜਾ ਪੈਸੇ ਸੈਂਡ ਕਰ ਸਕਦਾ। ਮੈਂ ਤੇ ਸੀਰਾ ਤਾਂ ਆਏ ਇਸੇ ਕਰਕੇ ਸੀ ਵੀ ਚੱਲ ਯਾਰ ਨਾ ਬੱਚੀ ਆ, ਜੇ ਇਹਦਾ ਵਿਚਾਰੀ ਦਾ ਭਲਾ ਹੋ ਜੇ ਤਾਂ ਪ੍ਰਮਾਤਮਾ ਭਲੀ ਕਰੇ, ਕੁਛ ਚੰਗਾ ਹੋ ਜਾਊਗਾ, ਇਹਦੀ ਮਦਦ ਹੋ ਜਾਊਗੀ। ਬਾਕੀ ਕੋਸ਼ਿਸ਼ ਹੁੰਦੀ ਆ ਹਮੇਸ਼ਾ ਵੀ ਕਿਸੇ ਗਰੀਬ ਦੇ ਭਲੇ ਦੇ ਲਈ ਅਸੀਂ ਹਮੇਸ਼ਾ ਮੂਹਰੇ ਆਉਂਦੇ ਰਹੀਏ, ਵੀਡੀਓ ਪਾਉਂਦੇ ਰਹੀਏ, ਕਿਉਂਕਿ ਸਾਡੀ ਇੱਕ ਵੀਡੀਓ ਨਾਲ ਜੇ ਉਹਦਾ ਭਲਾ ਹੋ ਜੂ, ਸਾਡੀ ਕੋਸ਼ਿਸ਼ ਆ ਹਨਾ। ਤੇ ਸੀਰੇ, ਪੈਸਿਆਂ ਦੀ ਜੇ ਆਪਾਂ ਗੱਲ ਕਰੀਏ, ਇਹਨਾਂ ਦਾ ਖਾਤਾ ਨੰਬਰ ਜਿਹੜਾ ਪਾ ਦਾਂਗੇ ਹਨਾ।
ਆਪਾਂ ਇਹਨਾਂ ਦਾ ਹੀ ਖਾਤਾ ਨੰਬਰ ਪਾਵਾਂਗੇ, ਠੀਕ ਆ, ਤੇ ਇਹਨਾਂ ਦਾ ਹੀ ਗੂਗਲ ਪੇ ਨੰਬਰ ਪਾਵਾਂਗੇ, ਇਹਨਾਂ ਦਾ ਹੀ ਨੰਬਰ ਪਾਵਾਂਗੇ। ਤੁਸੀਂ ਬਾਈ ਇਹਨਾਂ ਨਾਲ ਗੱਲ ਵੀ ਕਰ ਸਕਦੇ ਹੋ, ਇਹਨਾਂ ਦੇ ਘਰ ਆ ਕੇ ਜੋ ਵੀ ਕੋਈ ਰਾਸ਼ਨ ਦੀ ਵੀ ਮਦਦ, ਜਿਹੋ ਜਿਹੀ ਵੀ ਕੋਈ ਮਦਦ ਕਰ ਸਕਦਾ ਬਾਈ, ਉਹੋ ਜਿਹੀ ਕਰਿਓ। ਜਿਵੇਂ ਕਿ ਹੈਪੀ ਆਪਣਾ ਭਰਾ, ਜਿੰਨੇ ਟਾਈਮ ਦਾ ਇਹਨਾਂ ਦੇ ਬਹੁਤ ਟਾਈਮ ਪਹਿਲਾਂ ਦੀ ਇਹ ਮਦਦ ਕਰ ਰਿਹਾ, ਰਾਸ਼ਨ ਪਾਣੀ ਇਹਨਾਂ ਦੇ ਪਰਿਵਾਰ ਨੂੰ ਇਹ ਦੇ ਕੇ ਜਾਂਦਾ ਰਿਹਾ। ਇਹ ਬਹੁਤ ਮਦਦ ਕਰਦਾ, ਆਪਾਂ ਨੂੰ ਪਤਾ ਸਾਡੀ ਟੀਮ ਦਾ ਮੈਂਬਰ ਹੈ ਇਹ। ਤੇ ਵੀਰ ਬਣੇ ਥੋੜ੍ਹੀ ਤੋਂ ਥੋੜ੍ਹੀ ਜ਼ਰੂਰ ਮਦਦ ਕਰਿਓ ਯਾਰ, ਇੱਕ ਛੋਟੀ ਜਿਹੀ ਬੱਚੀ ਹੈ ਨਾ, ਤੇ ਆਪ ਨੂੰ ਯਾਰ ਸਹੁੰ ਲੱਗੇ, ਆਪ ਨੂੰ ਵੀ ਇੰਨਾ ਤਰਸ ਆਉਂਦਾ। ਵੀਰ ਬਣੇ ਥੋੜ੍ਹੀ ਤੋਂ ਥੋੜ੍ਹੀ, ਬਹੁਤੀ ਤੋਂ ਬਹੁਤੀ ਜ਼ਰੂਰ ਮਦਦ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।